ਦੇਖ ਰਹੇ ਹੋ, ਇਹ Nagar Nigam Moga ਵੱਲੋਂ ਕੱਢਿਆ ਗਿਆ ਹੈ, ਜਿਸ ਦੇ ਵਿੱਚ ਕਿ ਬੇਲਦਾਰਾਂ ਦੀ ਭਰਤੀ ਆਈ ਹੈ, ਜਿਸ ਦੇ ਵਿੱਚ ਟੋਟਲ 48 ਪੋਸਟਾਂ ਨਿਕਲ ਕੇ ਆਈਆਂ ਨੇ। ਇਹਨਾਂ ਪੋਸਟਾਂ ਨੂੰ ਤੁਸੀਂ ਕਿਵੇਂ ਅਪਲਾਈ ਕਰ ਸਕਦੇ ਹੋ, ਇਸ ਦੇ ਲਈ ਕੀ ਏਜ ਕ੍ਰਾਈਟੇਰੀਆ ਹੈ, ਕੀ ਯੋਗਤਾ ਹੈ ਅਤੇ ਕੌਣ-ਕੌਣ ਇਸ ਨੂੰ ਅਪਲਾਈ ਕਰ ਸਕਦਾ ਹੈ, ਇਸ ਦੇ ਲਈ ਕਿਵੇਂ ਅਪਲਾਈ ਕੀਤਾ ਜਾ ਸਕਦਾ ਹੈ, ਇਸ ਨੂੰ ਆਨਲਾਈਨ ਅਪਲਾਈ ਕਰਨਾ ਹੈ ਜਾਂ ਆਫਲਾਈਨ ਕਰਨਾ ਹੈ, ਕਿੱਥੇ ਅਪਲਾਈ ਕਰਨਾ ਹੈ, ਹਰ ਤਰ੍ਹਾਂ ਦੀ ਜਾਣਕਾਰੀ ਅੱਜ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਵੀਡੀਓ ਦੇ ਵਿੱਚ ਅਖੀਰ ਤੱਕ ਬਣੇ ਰਹੋ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਬੁੱਟਰ ਡੀਸੀ ਕੈਫੇ ਦੇ ਚੈਨਲ ਤੇ ਤੁਹਾਡਾ ਸਭ ਦਾ most welcome. Latest Punjab government, centre government ਦੀ ਅਪਡੇਟ ਦੇ ਲਈ ਤੁਸੀਂ ਸਾਡੇ ਚੈਨਲ ਦੇ ਨਾਲ ਜੁੜ ਸਕਦੇ ਹੋ। ਜੁੜੇ ਰਹਿਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਦੇ ਨਾਲ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਓ, ਤਾਂ ਜੋ ਸਾਡੀ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਜਿਵੇਂ ਕਿ ਇਸ ਨੋਟੀਫਿਕੇਸ਼ਨ ਦੇ ਵਿੱਚ ਦੱਸਿਆ ਗਿਆ ਹੈ, ਇਸ ਦੇ ਲਈ ਤੁਹਾਡੀ ਜੋ ਏਜ ਚਾਹੀਦੀ ਹੈ ਉਹ 1/1/2023 ਤੋਂ ਘੱਟ ਤੋਂ ਘੱਟ 18 ਸਾਲ ਅਤੇ ਵੱਧ ਤੋਂ ਵੱਧ 37 ਸਾਲ ਹੋਣੀ ਚਾਹੀਦੀ ਹੈ ਅਤੇ ਇਸ ਦੇ ਲਈ ਤੁਹਾਨੂੰ ਕੁਝ ਏਜ ਰਿਲੈਕਸੇਸ਼ਨ ਵੀ ਮਿਲੀ ਹੈ, ਜਿਸ ਦੇ ਲਈ ਅਨੁਸੂਚਿਤ ਜਾਤੀ ਅਤੇ ਪਛੜੀ ਸ਼੍ਰੇਣੀ ਦੇ ਜੋ ਉਮੀਦਵਾਰ ਨੇ ਉਹਨਾਂ ਨੂੰ 5 ਸਾਲ ਦੀ ਛੂਟ ਦਿੱਤੀ ਹੈ, ਤਾਂ ਜੋ ਤੁਸੀਂ 42 ਸਾਲ ਤੱਕ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ। ਇਸ ਤੋਂ ਇਲਾਵਾ ਰਾਜ ਅਤੇ ਕੇਂਦਰ ਸਰਕਾਰ ਦੇ ਕਰਮਚਾਰੀਆਂ ਲਈ ਉੱਪਰਲੀ ਉਮਰ ਸੀਮਾ 45 ਸਾਲ ਹੋਵੇਗੀ। ਸੋ ਦੇਖਿਆ ਜਾ ਸਕਦਾ ਹੈ ਕਿ ਇਹਦੇ ਵਿੱਚ ਬਹੁਤ ਹੀ ਵਧੀਆ ਤੁਹਾਨੂੰ ਏਜ ਰਿਲੈਕਸੇਸ਼ਨ ਮਿਲੀ ਹੈ, ਜਿਵੇਂ ਕਿ ਤੁਸੀਂ 18 ਸਾਲ ਤੋਂ ਲੈ ਕੇ ਘੱਟ ਤੋਂ ਘੱਟ 42 ਤੋਂ 45 ਸਾਲ ਤੱਕ ਇਸ ਦੇ ਵਿੱਚ ਅਪਲਾਈ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ 48 ਖਾਲੀ ਪੋਸਟਾਂ ਹਾਲੇ ਪਈਆਂ ਹੋਈਆਂ ਨੇ, ਜਿਸ ਦੇ ਲਈ ਇਹ ਆਵੇਦਨ ਨਿਕਲ ਕੇ ਆਇਆ ਹੈ। ਸੋ ਇਹਨਾਂ ਦੇ ਲਈ ਆਪਾਂ ਅਪਲਾਈ ਕਰਨਾ, ਜੋ ਕਿ ਵੱਖ-ਵੱਖ ਕੈਟਾਗਰੀ ਦੇ ਲਈ ਵੱਖ-ਵੱਖ ਪੋਸਟਾਂ ਨਿਕਲ ਕੇ ਆਈਆਂ। ਜਿਵੇਂ ਤੁਸੀਂ ਦੇਖ ਸਕਦੇ ਹੋ, ਜਨਰਲ ਦੇ ਲਈ 17 ਪੋਸਟਾਂ, SC SCMB ਦੇ ਲਈ 6 ਪੋਸਟਾਂ, SCRO ਦੇ ਲਈ 5 ਪੋਸਟਾਂ, ਇਸ ਤਰ੍ਹਾਂ ਟੋਟਲ ਹੀ ਆਪਣੇ ਕੋਲੇ 48 ਪੋਸਟਾਂ ਨਿਕਲ ਕੇ ਆਈਆਂ ਨੇ, ਜਿਹਦੇ ਲਈ ਤੁਹਾਡੀ ਵਿੱਦਿਅਕ ਯੋਗਤਾ ਜਿਹੜੀ ਹੋਣੀ ਚਾਹੀਦੀ ਹੈ ਉਹ ਘੱਟ ਤੋਂ ਘੱਟ 8ਵੀਂ ਪਾਸ ਹੋਣੀ ਚਾਹੀਦੀ ਹੈ ਅਤੇ 8ਵੀਂ ਤੁਹਾਡੀ ਜੇਕਰ ਪੰਜਾਬੀ ਦੇ ਨਾਲ ਪਾਸ ਨਹੀਂ ਹੈ ਤਾਂ ਉਸ ਦੇ ਲਈ ਤੁਹਾਨੂੰ ਇੱਕ ਪੰਜਾਬੀ ਦਾ ਟੈਸਟ ਵੀ ਦੇਣਾ ਪਵੇਗਾ, ਜਿਸ ਦੇ ਵਿੱਚ ਤੁਹਾਨੂੰ ਘੱਟ ਤੋਂ ਘੱਟ 50% ਨੰਬਰਾਂ ਦੀ ਲੋੜ ਹੈ। ਇਸ ਵਿੱਚ ਤਜਰਬੇ ਵਾਲੇ ਉਮੀਦਵਾਰਾਂ ਨੂੰ ਵਿਸ਼ੇਸ਼ ਸਹੂਲਤਾਂ ਦਿੱਤੀਆਂ ਗਈਆਂ ਨੇ, ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਕਿ ਜਿਸ ਵਿਅਕਤੀ ਨੂੰ 1 ਤੋਂ 3 ਸਾਲ ਦਾ ਤਜਰਬਾ ਹੈ ਉਸ ਨੂੰ 5 ਨੰਬਰ ਦਿੱਤੇ ਜਾ ਰਹੇ ਆ ਅਤੇ 3 ਤੋਂ 7 ਸਾਲ ਵਾਲੇ ਉਮੀਦਵਾਰ ਨੂੰ 10 ਅੰਕ, ਉਵੇਂ 7 ਤੋਂ 10 ਵਾਲੇ ਨੂੰ 15 ਅੰਕ ਅਤੇ 10 ਤੋਂ ਵੱਧ ਸਾਲ ਦਾ ਜਿਸ ਦਾ ਤਜਰਬਾ। ਦੇਖਦੇ ਹਾਂ ਕਿ ਆਪਣੇ ਬਹੁਤ ਸਾਰੇ ਨੇੜੇ ਤੇੜੇ ਦੇ ਕੁਝ ਲੋਕ ਜਾਂ ਕੁਝ ਲੇਡੀਜ਼ ਉਹ ਆਲਰੇਡੀ ਕੰਮ ਕਰ ਰਹੇ ਆ, ਤਾਂ ਉਹਨਾਂ ਨੂੰ ਇਸ ਚੀਜ਼ ਦਾ ਬਹੁਤ ਬਹੁਤ ਬੈਨੀਫਿਟ ਹੋਣ ਜਾ ਰਿਹਾ ਹੈ, ਤਾਂ ਉਹ ਵੀ ਇਸ ਨੂੰ ਅਪਲਾਈ ਕਰ ਸਕਦੇ ਹਨ। ਤਾਂ ਇਸ ਦੇ ਵਿੱਚ ਕੁਝ ਹੋਰ ਜ਼ਰੂਰੀ ਸ਼ਰਤਾਂ ਹਨ, ਇਹ ਤੁਸੀਂ ਸਾਡੇ ਤੋਂ PDF ਲੈ ਕੇ ਇਹਨਾਂ ਸ਼ਰਤਾਂ ਨੂੰ ਆਪਣਾ ਧਿਆਨ ਦੇ ਨਾਲ ਪੜ੍ਹ ਸਕਦੇ ਹੋ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਇਸ ਫਾਰਮ ਨੂੰ ਤੁਸੀਂ ਫਿਲ ਕਿਵੇਂ ਕਰਨਾ ਹੈ ਅਤੇ ਜਮ੍ਹਾਂ ਕਿੱਥੇ ਕਰਵਾਉਣਾ ਹੈ। ਇਹ ਫਾਰਮ ਤੁਹਾਨੂੰ ਸਾਡੇ ਕੋਲੋਂ ਮਿਲ ਜਾਵੇਗਾ। ਇਸ ਦੇ ਲਈ ਤੁਸੀਂ ਸਾਨੂੰ ਹੇਠ ਦਿੱਤੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਫਾਰਮ ਅਸੀਂ ਤੁਹਾਨੂੰ WhatsApp 'ਤੇ ਪ੍ਰੋਵਾਈਡ ਕਰਵਾ ਦਿਆਂਗੇ ਅਤੇ ਇਹ ਫਾਰਮ ਕਿੱਥੇ ਜਮ੍ਹਾਂ ਕਰਾਉਣਾ ਹੈ ਉਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਇਸ ਫਾਰਮ ਨੂੰ ਜਮ੍ਹਾਂ ਕਰਾਉਣ ਦਾ ਸਹੀ ਜੋ ਤਰੀਕਾ ਹੈ ਉਹ ਨਗਰ ਨਿਗਮ ਮੋਗਾ ਵੱਲੋਂ ਬੇਲਦਾਰਾਂ ਦੀ ਭਰਤੀ ਲਈ ਜੋ ਵੀ ਅਰਜ਼ੀਆਂ ਦਸਤੀ ਹੱਥੀਂ ਜਮ੍ਹਾਂ ਕਰਵਾਈਆਂ ਜਾਣਗੀਆਂ। ਇਹ ਸਾਰਾ ਤੁਹਾਡਾ ਜੋ ਵੀ ਪੋਸਟ ਰਹੇਗੀ, ਇਹਦੇ ਵਿੱਚ ਤੁਸੀਂ ਜਦੋਂ ਆਵੇਦਨ ਕਰਦੇ ਹੋ ਤਾਂ ਤੁਸੀਂ ਇਸ ਨੂੰ ਆਪਣੇ ਹੱਥੀਂ ਹੀ ਜਮ੍ਹਾਂ ਉੱਥੇ ਕਰਵਾ ਕੇ ਆਉਣਾ ਹੈ। ਕਿਸੇ ਹੋਰ ਮਾਧਿਅਮ, ਆਨਲਾਈਨ ਜਾਂ ਸਪੀਡ ਪੋਸਟ ਰਾਹੀਂ ਇਹ ਅਰਜ਼ੀਆਂ ਸਵੀਕਾਰ ਨਹੀਂ ਕੀਤੀਆਂ ਜਾਣਗੀਆਂ। ਹੁਣ ਤੁਸੀਂ ਕਿੱਥੇ ਇਸ ਫਾਰਮ ਨੂੰ ਜਮ੍ਹਾਂ ਕਰਵਾਉਣਾ ਹੈ, ਉਸ ਦਾ ਪ੍ਰੋਪਰ ਐਡਰੈਸ ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋ। ਨਗਰ ਨਿਗਮ ਮੋਗਾ ਵੱਲੋਂ ਬੇਲਦਾਰਾਂ ਦੀ ਭਰਤੀ ਲਈ ਅਰਜ਼ੀਆਂ ਦਸਤੀ room number 08, office, municipal corporation, near Sunny Tower, Court Road, Moga ਵਿਖੇ ਜਮ੍ਹਾਂ ਕਰਵਾਈਆਂ ਜਾਣਗੀਆਂ। ਸੋ ਤੁਸੀਂ ਇਸੇ ਐਡਰੈਸ ਤੇ ਜਾ ਕੇ ਹੀ ਇਹਨਾਂ ਅਰਜ਼ੀਆਂ ਨੂੰ ਜਮ੍ਹਾਂ ਕਰਵਾਉਣਾ ਹੈ। ਇਸ ਤਰ੍ਹਾਂ ਦੀਆਂ ਹੋਰ ਨਵੀਆਂ ਅਪਡੇਟਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਇਸ ਵੀਡੀਓ ਦਾ ਸਾਰੇ ਜਣੇ ਲਾਭ ਲੈ ਸਕਣ ਜੋ ਕਿ ਇਸ ਅਰਜ਼ੀਆਂ ਨੂੰ ਭਰਨ ਦੇ ਯੋਗ ਹਨ। ਸੋ ਮਿਲਦੇ ਹਾਂ ਅਗਲੀ ਨੈਕਸਟ ਵੀਡੀਓ ਦੇ ਵਿੱਚ। Thank you so much.